ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ।
ਰਾਮ।
ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਪਾਤਸ਼ਾਹ ਦੀ ਪਵਿੱਤਰ ਗੋਦ ਵਿੱਚ ਬੈਠ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਤਨ ਮਨ ਧਨ ਕਰਕੇ ਹਾਜ਼ਰੀ ਭਰ ਰਹੇ ਗੁਰੂ ਸਵਾਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜਿਨ੍ਹਾਂ ਨੂੰ ਸਤਿਗੁਰਾਂ ਦੀ ਗੋਦ ਦਾ ਆਨੰਦ ਮਾਣਨ ਦਾ ਸਮਾਂ ਮਿਲਿਆ। ਆਸਾ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਆਓ ਹੁਣ ਸਮਾਂ ਹੋਇਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਤੇ ਸੰਪੂਰਨਤਾ ਦਿਵਸ ਅਤੇ ਗੁਰਤਾ ਗੱਦੀ ਦੇ ਦਿਵਸ ਦੇ ਸੰਬੰਧ ਵਿੱਚ ਵਿਚਾਰ ਹੈ ਜਿਹੜੀ ਆਪਾਂ ਉਹ ਚੱਲਦੀ ਪਈ ਹੈ। ਆਓ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਸੰਗਤ ਸਤਿਗੁਰਾਂ ਦੀ ਸਨਮੁਖ ਬੈਠੇ ਹੋ ਜਾਂ ਬਾਹਰ ਅੰਦਰ ਸਰਵਣ ਕਰਦੇ ਪਏ ਹੋ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਈਏ ਹਾਜ਼ਰੀ, ਫਤਿਹ ਦੀ ਪਾਈਏ ਸਾਂਝ। ਸਾਰੀ ਸੰਗਤ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਆਪਣੀ ਵਿਚਾਰ ਹੋਈ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਪੰਚਮ ਪਾਤਸ਼ਾਹ ਤੱਕ ਬਾਣੀ ਹੈ ਜਿਹੜੀ ਉਹ ਇਕੱਠੀ ਹੋਈ ਹੈ। ਉਹਨਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਵੱਲੋਂ ਭਗਤਾਂ ਦੀ ਬਾਣੀ ਵੀ ਇਕੱਤਰ ਕੀਤੀ ਗਈ ਹੈ, ਜੋ ਪੋਥੀਆਂ ਦੇ ਰੂਪ ਵਿੱਚ, ਗੁਟਕਿਆਂ ਦੇ ਰੂਪ ਵਿੱਚ ਆਪਾਂ ਜਿਸ ਤਰ੍ਹਾਂ ਹੁਣ ਪੜ੍ਹਦੇ ਹਾਂ, ਇਸੇ ਤਰ੍ਹਾਂ ਪਹਿਲਾਂ ਸੀ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਇਹ ਖਜ਼ਾਨਾ ਦੂਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕੋਲ ਕਰਿਆ। ਉਸ ਤੋਂ ਬਾਅਦ ਇਸ ਖਜ਼ਾਨੇ ਦੀ ਵਿੱਚ ਹੋਰ ਤੀਸਰੇ ਪਾਤਸ਼ਾਹ ਜੀ ਕੋਲੇ ਚਲਾ ਗਿਆ। ਇਹ ਖਜ਼ਾਨਾ ਵੱਧਦਾ ਵੱਧਦਾ ਚੌਥੇ ਪਾਤਸ਼ਾਹ ਜੀ ਕੋਲੇ ਚਲਾ ਗਿਆ। ਵੱਧਦਾ ਕਿਵੇਂ? ਭਾਵ ਕਿ ਦੂਸਰੇ ਪਾਤਸ਼ਾਹ ਜੀ ਨੇ ਵੀ ਬਾਣੀ ਰਚੀ, ਤੀਸਰੇ ਪਾਤਸ਼ਾਹ ਜੀ ਨੇ ਵੀ ਬਾਣੀ ਰਚੀ, ਉਹ ਖਜ਼ਾਨਾ ਵੱਧਦਾ ਗਿਆ ਨਾ। ਚੌਥੇ ਪਾਤਸ਼ਾਹ ਜੀ ਕੋਲ ਚਲਾ ਗਿਆ, ਚੌਥੇ ਪਾਤਸ਼ਾਹ ਜੀ ਕੋਲੋਂ ਫੇਰ ਖਜ਼ਾਨਾ ਵਧਿਆ, ਅੱਗੇ ਪੰਚਮ ਪਾਤਸ਼ਾਹ ਕੋਲੇ ਇਹ ਖਜ਼ਾਨਾ ਪਹੁੰਚਿਆ। ਤੇ ਤਾਈਓ ਕਿਹਾ ਸੀ ਨਾ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਇਹ ਖਜ਼ਾਨਾ ਉਹ। ਆਓ ਇਸ ਖਿੰਡੇ ਹੋਏ ਖਜ਼ਾਨੇ ਨੂੰ ਜੋ ਪੋਥੀਆਂ ਦੇ ਰੂਪ ਵਿੱਚ ਸੀ, ਉਹਨੂੰ ਇੱਕ ਥਾਂ ਤੇ ਇਕੱਤਰ ਕਰਨ ਦਾ ਸਮਾਂ ਆ ਗਿਆ। ਇਹਦੇ ਕਾਰਨ ਇੱਕ ਤਾਂ ਇਹ ਸੀ ਵੀ ਖਜ਼ਾਨੇ ਦੇ ਵਿੱਚ ਰਲਾਵਟ ਹੋਣ ਲੱਗ ਪਈ ਸੀ ਵਿਰੋਧੀਆਂ ਦੇ ਵੱਲੋਂ, ਹਨਾ। ਵਿਰੋਧੀ ਕਿਹੜੇ ਸੀ? ਘਰ ਦੇ ਹੀ ਸੀਗੇ। ਇਹ ਦੇਖਿਓ, ਬਾਹਰਲੇ ਵਿਰੋਧੀ ਓਨਾ ਸਾਡਾ ਨੁਕਸਾਨ ਨਹੀਂ ਕਰ ਸਕਦੇ ਜਿੰਨਾ ਘਰ ਦੇ ਕਰਦੇ ਹੁੰਦੇ ਆ। ਘਰ ਦਾ ਕੌਣ ਸੀ? ਵੱਡਾ ਭਰਾ ਗੁਰੂ ਅਰਜਨ ਸਾਹਿਬ ਜੀ ਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਵੱਡਾ ਸੁਪੁੱਤਰ ਬਾਬਾ ਪ੍ਰਿਥੀ ਚੰਦ, ਜਿਹਨੂੰ ਮੀਨਾ ਕਿਹਾ। ਮੀਨੇ ਕਰਨ ਲੱਗੇ ਰਲਾ, ਭਾਈ ਗੁਰਦਾਸ ਜੀ ਨੂੰ ਕਿਹਾ ਸੀ ਨਾ, ਬਚਨ ਕੀਤਾ ਭਾਈ ਗੁਰਦਾਸ ਜੀ, ਗੁਰ ਕੀ ਬਾਣੀ ਜੁਦਾ ਕਰ ਧਰੀਏ, ਮੀਨੇ ਕਰਨ ਰਲਾ। ਕਹਿੰਦੇ ਮੀਨੇ ਰਲਾ ਕਰਨ ਲੱਗ ਪਈ, ਸੋ ਨਿਆਰੀ ਕਰ ਧਰੀਏ, ਉਹਨੂੰ ਨਿਆਰੀ ਕਰ ਲਈਏ ਵੀ ਇਹਦੇ ਵਿੱਚ ਰਲਾਵਟ ਵੀ ਹੋਊਗੀ। ਫੇਰ ਕੀ ਹੋਇਆ? ਇਹ ਮਨ ਬਣਾਇਆ, ਫਿਰ ਸੰਗਤਾਂ ਨੂੰ ਸੁਨੇਹੇ ਭੇਜੇ ਗਏ, ਸੰਗਤਾਂ ਆਈਆਂ, ਇਹ ਸਥਾਨ ਚੁਣਿਆ ਗਿਆ। ਰਾਮਸਰ ਤਲਾਅ ਸੀ ਉਦੋਂ, ਸਰੋਵਰ ਸੀ, ਛੋਟਾ ਸੀ। ਪਾਤਸ਼ਾਹ ਜੀ ਨੇ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਉੱਥੇ ਪ੍ਰਬੰਧ ਕੀਤਾ ਹੈ। ਉੱਥੇ ਕੀ ਸਾਰੀ ਤਿਆਰੀ ਕੀਤੀ, ਸਾਰੀਆਂ ਪੋਥੀਆਂ ਮੰਗਵਾਈਆਂ ਗਈਆਂ, ਪਹਿਲਾਂ ਕੋਲੇ ਸੀ, ਕੋਲੇ ਧਰੀਆਂ, ਸਿਆਹੀ ਬਣਾਈ ਗਈ। ਇਹ ਆਮ ਸਿਆਹੀ ਨਹੀਂ ਸੀ, ਗੋਲਡ ਵਾਲੀ ਸੀ, ਸੋਨਾ ਪਾਇਆ ਗਿਆ ਵਿੱਚ, ਵਧੀਆ ਕਲਮਾਂ ਘੜੀਆਂ ਗਈਆਂ। ਇੱਥੋਂ ਤੱਕ ਕਿ ਇਤਿਹਾਸ ਇਹ ਦੱਸਦਾ ਵੀ ਕਲਮਾਂ ਭਾਈ ਬੰਨੋ ਜੀ ਨੇ ਘੜੀਆਂ। ਜਿਹੜੀ ਕਲਮ ਪਹਿਲੀ ਘੜ ਲਈ, ਉਸੇ ਨਾਲ ਦੀ ਦੂਜੀ ਘੜਨੀ, ਉਸੇ ਨਾਲ ਦੀ ਤੀਸਰੀ ਘੜਨੀ। ਫਿਰ ਇਹ ਕਿਉਂਕਿ ਜੇ ਮੋਟੀ ਪਤਲੀ ਹੁੰਦੀ ਹੈ ਤਾਂ ਉਹਦੇ ਲਿਖਤ ਦੇ ਵਿੱਚ ਕੀ ਹੁੰਦਾ ਹੈ, ਅੰਤਰ ਪੈਦਾ ਹੁੰਦਾ ਸੀ। ਤੇ ਇੰਨੇ ਧਿਆਨ ਦੇ ਨਾਲ ਇਹ ਕਲਮਾਂ ਘੜਨੀਆਂ ਪੈਂਦੀਆਂ ਸੀ, ਸਿਆਹੀ ਵੀ ਇਸ ਧਿਆਨ ਦੇ ਨਾਲ ਬਣਾਈ। ਤੇ ਜੰਮੂ ਕਸ਼ਮੀਰ ਤੋਂ ਇਹ ਕਾਗਜ਼ ਮੰਗਾਇਆ ਗਿਆ, ਬਹੁਤ ਵਧੀਆ ਕਾਗਜ਼ ਕਸ਼ਮੀਰ ਤੋਂ। ਇਹ ਸਾਰਾ ਪ੍ਰਬੰਧ ਪਾਤਸ਼ਾਹ ਜੀ ਨੇ ਕਰ ਲਿਆ। ਫਿਰ ਹੁਣ ਤਿਆਰੀ ਦੇ ਵਿੱਚ ਨੇ, ਤੰਬੂ ਲੱਗਿਆ ਹੋਇਆ, ਉੱਥੇ ਦਰਖਤ ਨੇ ਵਧੀਆ, ਇੱਕ ਬੇਰੀ ਦਾ ਦਰਖਤ ਵੀ ਹੈ ਜਿਹਦੇ ਵਿੱਚ ਇਤਿਹਾਸ ਦੱਸਦਾ ਵੀ ਉੱਥੇ ਹੇਠਾਂ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਦੀ ਵੀ ਰਚਨਾ ਰਚੀ। ਲਿਖਾਰੀ ਲਾਇਆ ਗਿਆ ਭਾਈ ਗੁਰਦਾਸ ਜੀ ਨੂੰ। ਇਹ ਭਾਈ ਗੁਰਦਾਸ ਜੀ ਗੁਰੂ ਅਰਜਨ ਸਾਹਿਬ ਜੀ ਦੇ ਮਾਮੇ ਦੇ ਸੁਪੁੱਤਰ ਨੇ, ਰਿਸ਼ਤੇਦਾਰੀ ਦੇ ਵਿੱਚੋਂ ਹੀ ਨੇ, ਪਰ ਵਿਦਵਾਨ ਨੇ। ਇਹ ਨਹੀਂ ਵੀ ਰਿਸ਼ਤੇਦਾਰੀ ਕਰਕੇ ਲਾਇਆ ਗਿਆ, ਕਿਉਂਕਿ ਬਹੁਤ ਵੱਡੇ ਵਿਦਵਾਨ, ਬਹੁਤ ਉੱਚੀ ਸੋਚ ਰੱਖਣ ਵਾਲੇ। ਉਹਨਾਂ ਨੂੰ ਲਿਖਾਰੀ ਲਾਇਆ ਗਿਆ ਤੇ ਪੋਥੀਆਂ ਕੋਲੇ ਮੰਗਾ ਲਈਆਂ ਤੇ ਸ਼ੁਰੂਆਤ ਕੀਤੀ ਤੇ ਅਰਦਾਸ ਬੇਨਤੀ ਕਰਕੇ ਪਾਤਸ਼ਾਹ ਜੀ ਨੇ ਮੂਲ ਮੰਤਰ ਪਹਿਲਾਂ ਆਪ ਲਿਖਿਆ। ਉਸ ਤੋਂ ਬਾਅਦ ਭਾਈ ਗੁਰਦਾਸ ਜੀ ਨੇ ਇਹਨਾਂ ਪੋਥੀਆਂ ਤੋਂ ਜਿਸੇ ਤਰ੍ਹਾਂ ਪਹਿਲੀ ਪੋਥੀ, ਜਿਸ ਤਰ੍ਹਾਂ ਗੁਰਬਾਣੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ, ਉਹਦੀ ਬਣਤਰ ਕਿਵੇਂ ਸੀ, ਹੁਣ ਇੱਕ ਓੰਕਾਰ ਤੋਂ ਲੈ ਕੇ ਇਹ ਜਿਹੜਾ ਮੂਲ ਮੰਤਰ ਹੈ ਪਹਿਲਾਂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇੱਥੋਂ ਤੱਕ ਮੂਲ ਮੰਤਰ ਗੁਰ ਪ੍ਰਸਾਦ ਤੱਕ ਆਪ ਲਿਖਿਆ ਸਤਿਗੁਰਾਂ ਨੇ। ਉਸ ਤੋਂ ਬਾਅਦ ਜਪ ਬਾਣੀ ਦਾ ਸਿਰਲੇਖ ਆ ਗਿਆ, ਉੱਥੇ ਲਿਖ ਦਿੱਤਾ ਜਪ। ਠੀਕ ਹੈ, ਭਾਵੇਂ ਕੋਈ ਇਹ ਮੂਲ ਮੰਤਰ ਥੱਲੇ ਤੱਕ ਲੈ ਜਾਂਦੀ ਆ, ਇਹ ਸ਼ਲੋਕ ਹੈ, ਉਹ ਵਖਰੇਵਾਂ ਹਲੇ, ਪਰ ਸਿੱਧਾ ਪਤਾ ਲੱਗਦਾ ਪਿਆ ਵੀ ਇੱਥੇ ਮੂਲ ਮੰਤਰ ਖਤਮ ਹੁੰਦਾ ਹੈ, ਕਿਉਂਕਿ ਜਪ ਬਾਣੀ ਦਾ ਸਿਰਲੇਖ ਆ ਗਿਆ, ਉੱਥੇ ਲਿਖਿਆ ਗਿਆ ਜਪ। ਜਪ ਦਾ ਭਾਵ ਹੁੰਦਾ ਸਿਮਰਨ ਕਰਨਾ, ਯਾਦ ਕਰਨਾ। ਜਪ ਬਾਣੀ ਦਾ ਨਾਮ ਹੈ। ਜਦੋਂ ਹੁਣ ਬਾਣੀ ਦਾ ਨਾਮ ਹੀ ਲਿਖ ਦਿੱਤਾ ਤੇ ਮੂਲ ਮੰਤਰ ਤਾਂ ਪਿੱਛੇ ਰਹਿ ਗਿਆ ਨਾ। ਉਸ ਤੋਂ ਬਾਅਦ ਸ਼ਲੋਕ ਹੈ। ਹੁਣ ਸ਼ਲੋਕ ਤੋਂ ਕਿੱਥੋਂ ਪਤਾ ਲੱਗਦਾ ਵੀ ਇਹ ਸ਼ਲੋਕ ਹੈ? ਇਹ ਸ਼ਲੋਕ ਦਾ ਪਤਾ ਲੱਗਦਾ ਹੈ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ 19ਵੀਂ ਅਸ਼ਟਪਦੀ ਹੈ ਸ਼ਾਇਦ, ਜੇ ਨਾ ਭੁੱਲਾਂ, ਉੱਥੇ ਜਾ ਕੇ ਇਹ ਸ਼ਲੋਕ ਲਿਖਿਆ ਗਿਆ। ਬਸ ਥੋੜ੍ਹਾ ਜਿਹਾ ਫਰਕ ਪਿਆ, ਬਿਹਾਰੀ ਦੀ ਜਗ੍ਹਾ ਸਿਹਾਰੀ ਪਾਈ ਹੈ ਬਸ। ਉੱਥੋਂ ਪਤਾ ਲੱਗਦਾ ਵੀ ਇਹ ਵੀ ਸ਼ਲੋਕ ਹੈ ਤੇ ਉਹ ਵੀ ਸ਼ਲੋਕ ਸੀ ਨਾ। ਉਹ ਸ਼ਲੋਕ ਪੜ੍ਹਦੇ ਨਾ ਆਪਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ। ਇਹ ਸ਼ਲੋਕ ਤਾਂ ਇੱਥੇ ਲਿਖਿਆ ਗਿਆ, ਉੱਥੇ ਕੀ ਲਿਖਿਆ?
ਸੱਚ
ਆਦ ਸੱਚ ਜੁਗਾਦ ਸੱਚ ਹੈ ਭੇ ਸੱਚ। ਭੀ ਨਹੀਂ ਹੈ ਭੇ ਹੈ, ਭਾਵ ਅਰਥ ਉਹੀ ਹੈ, ਅਰਥ ਉਹੀ ਨਹੀਂ। ਆਦ ਸੱਚ ਜੁਗਾਦ ਸੱਚ ਹੈ ਭੇ ਸੱਚ ਨਾਨਕ ਹੋਸੀ ਭੀ ਸੱਚ। ਇਹ ਇੱਥੋਂ ਪਤਾ ਲੱਗਦਾ ਵੀ ਇਹ ਸ਼ਲੋਕ ਹੈ, ਇਹ ਸ਼ਲੋਕ ਲਿਖਿਆ ਗਿਆ। ਕੁਝ ਇਹਨੂੰ ਮੰਗਲਾਚਰਨ ਵੀ ਕਹਿੰਦੇ ਨੇ। ਉਸ ਤੋਂ ਬਾਅਦ ਬਾਣੀ ਸ਼ੁਰੂ ਹੋ ਗਈ ਫਿਰ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿਸ ਸਿਆਣਪਾਂ ਲੱਖ ਹੋਹੀ ਤਾਂ ਇੱਕ ਨਾ ਚੱਲੈ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਹੋਵਈ ਨਾਲ। ਹਾਲ ਨਾਲ।
ਇੱਥੇ ਨਾਨਕ ਤੇ ਰੁਕਣਾ ਹੁੰਦਾ ਕਿਉਂਕਿ ਨਾਨਕ ਸੰਬੋਧਨ ਦੇ ਵਿੱਚ ਹੈ। ਕਈ ਥਾਂ ਨਾਨਕ ਨੂੰ ਸੰਬੋਧਨ ਨਹੀਂ ਹੈ, ਉੱਥੇ ਫਿਰ ਨਾਲ ਆਊਗਾ, ਜਿਵੇਂ ਨਾਨਕ ਨੀਚ, ਨਾਨਕ ਭਗਤ, ਇਸ ਤਰ੍ਹਾਂ ਸ਼ਬਦ ਆਉਂਦੇ ਹੈ। ਵਿਆਕਰਨ ਨੂੰ ਮੁੱਖ ਰੱਖਿਆ, ਧਿਆਨ ਰੱਖਿਓ, ਇੱਕ ਗੁਰਮੁਖੀ ਲਿਪੀ ਦੇ ਵਿੱਚ ਪਾਤਸ਼ਾਹ ਨੇ ਵਿਆਕਰਨ ਕਹਿ ਲਓ, ਗ੍ਰਾਮਰ ਕਹਿ ਲਓ, ਇਹਨੂੰ ਮੁੱਖ ਰੱਖਿਆ, ਕਿਉਂਕਿ ਲਿਖਣ ਵਾਲੇ ਨੂੰ ਵੀ ਇੰਨਾ ਧਿਆਨ ਤੇ ਲਿਖਾਉਣ ਵਾਲੇ ਦੀ ਵੀ ਜਿਹਨੇ ਰਚੀ ਬਾਣੀ। ਹੁਣ ਕੰਨਾ ਇੱਕ ਵੀ ਔਂਕੜ ਦਲੈਂਕੜ ਇੱਧਰ ਉੱਧਰ ਹੋ ਗਿਆ, ਨਾਲ ਦੀ ਨਾਲ ਪੂਰਾ ਸਿਧਾਂਤ ਦੇ ਵਿੱਚ ਫਰਕ ਪੈ ਜਾਂਦਾ ਹੈ। ਆਪਾਂ ਕਈ ਵਾਰ ਵਿਚਾਰ ਕੀਤੀ ਹੈ ਨਾ, ਹੁਣ ਭਗਤ ਹੈ, ਭੱਬਾ ਗੱਗਾ ਤੱਤਾ, ਭੱਬਾ ਗੱਗਾ ਤੱਤੇ ਦੇ ਔਂਕੜ, ਭੱਬਾ ਗੱਗਾ ਤੱਤੇ ਨੂੰ ਸਿਹਾਰੀ।
ਇਹਨਾਂ ਨੂੰ ਬੋਲਣਾ ਸੇਮ ਹੈ ਭਗਤ। ਹੁਣ ਜਦੋਂ ਔਂਕੜ ਆ ਗਿਆ ਤਾਂ ਇੱਕ ਵਚਨ ਬਣ ਜਾਂਦਾ। ਇਹ ਗ੍ਰਾਮਰ ਹੈ, ਇਹ ਜ਼ਰੂਰੀ ਹੈ ਜਿਨ੍ਹਾਂ ਨੇ ਪ੍ਰਚਾਰ ਕਰਨਾ, ਜਿਨ੍ਹਾਂ ਨੇ ਦੱਸਣਾ ਵੀ ਭਾਈ ਇਸ ਤਰ੍ਹਾਂ। ਇਹਦਾ ਭਾਵ ਹੈ ਵੀ ਇੱਕ ਭਗਤ। ਉਸ ਤੋਂ ਬਾਅਦ ਤੱਤੇ ਦੇ ਔਂਕੜ ਕੱਟਿਆ ਗਿਆ, ਉਹਦਾ ਭਾਵ ਕੀ ਹੈ? ਬਹੁਤੇ ਭਗਤ ਹੈ, ਭਗਤੀ ਨੇ ਪਰ ਬਹੁਤੇ ਹੋ ਗਏ, ਬਹੁ ਵਚਨ ਹੋ ਗਿਆ ਨਾ, ਉਹ ਇੱਕ ਵਚਨ ਹੋ ਗਿਆ। ਫੇਰ ਹੋ ਗਿਆ ਤੱਤੇ ਨੂੰ ਸਿਹਾਰੀ ਲਾ ਦਿੱਤੀ, ਉਹਦਾ ਭਾਵ ਹੈ ਭਗਤੀ। ਫਰਕ ਪੈ ਗਿਆ ਨਾ। ਹੁਣ ਇਹ ਔਂਕੜ ਦਲੈਂਕੜ ਤੇ ਸਿਹਾਰੀ ਵਿਹਾਰੀ ਦਾ ਵੀ ਫਰਕ ਨਹੀਂ ਪੈਣ ਦੇਣਾ। ਵਿਦਵਾਨ ਦੇਖੋ ਕਿੱਡਾ ਵੱਡਾ ਹੋਵੇਗਾ ਭਾਈ ਗੁਰਦਾਸ ਜੀ, ਤੇ ਲਿਖਾਉਣ ਵਾਲੇ ਗੁਰੂ ਤਾਂ ਜਾਣੀ ਜਾਣ ਨੇ, ਕਿਉਂਕਿ ਗੁਰੂ ਨੇ ਨਾ। ਉਸ ਤੋਂ ਬਾਅਦ ਇਹ ਜਪਜੀ ਸਾਹਿਬ ਦੀ ਬਾਣੀ ਜਿਹੜੀ ਨਿਤਨੇਮ ਦੀਆਂ ਬਾਣੀਆਂ ਇੱਕ ਅੰਕ ਤੋਂ ਲੈ ਕੇ 13 ਅੰਕ ਤੱਕ। ਉਸ ਤੋਂ ਬਾਅਦ ਸੋਦਰ ਸਰਲੇਖ ਦੇ ਹੇਠ 5 ਸ਼ਬਦ, ਸੋ ਪੁਰਖ ਦੇ ਸਰਲੇਖ ਹੇਠ 4 ਸ਼ਬਦ, ਉਸ ਤੋਂ ਬਾਅਦ ਸੋਹਿਲਾ ਸਾਹਿਬ ਜੀ ਦੀ ਬਾਣੀ 5 ਸ਼ਬਦ। ਉੱਥੇ ਕੀਰਤਨ ਸੋਹਲਾ ਨਹੀਂ ਲਿਖਿਆ, ਇਹ ਆਪਾਂ ਲਿਖਿਆ ਬਾਣੀ ਵਿੱਚ ਕਿਤੇ ਵੀ ਲਿਖਿਆ ਹੋਇਆ ਸੋਹਿਲਾ ਲਿਖਿਆ, ਭਾਵ ਗੀਤ, ਰੱਬ ਦੇ ਗੀਤ। ਇੱਥੋਂ ਤੱਕ ਇਹ ਨਿਤਨੇਮ ਦੀ ਬਾਣੀ 1 ਅੰਕ ਤੋਂ ਲੈ ਕੇ 13 ਅੰਕ ਤੱਕ, ਇੱਥੇ ਕੋਈ ਰਾਗ ਨਹੀਂ ਹੈ ਇਹਦੇ ਵਿੱਚ। ਉਸ ਤੋਂ ਬਾਅਦ 14 ਅੰਕ ਤੋਂ ਲੈ ਕੇ 1352 ਅੰਕ ਤੱਕ ਰਾਗਾਂ ਦੇ ਵਿੱਚ ਬਾਣੀ ਲਿਖੀ ਗਈ। ਕਿਵੇਂ ਲਿਖੀ ਗਈ? ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ, ਉਸ ਤੋਂ ਬਾਅਦ ਗੁਰੂ ਅੰਗਦ ਸਾਹਿਬ ਜੀ ਦੀ ਬਾਣੀ, ਉਹਨਾਂ ਦੇ ਸ਼ਲੋਕ ਨਾਲ ਹੀ ਨੇ। ਉਸ ਤੋਂ ਬਾਅਦ ਤੀਸਰੇ ਪਾਤਸ਼ਾਹ ਜੀ ਦੀ ਬਾਣੀ ਧੰਨ ਗੁਰੂ ਅਮਰਦਾਸ ਦੀ, ਫਿਰ ਚੌਥੇ ਪਾਤਸ਼ਾਹ ਜੀ ਦੀ ਬਾਣੀ, ਫਿਰ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ, ਉਸ ਤੋਂ ਬਾਅਦ ਭਗਤ ਸਾਹਿਬਾਨਾਂ ਦੀ ਬਾਣੀ। ਹੁਣ ਇਹਦੇ ਵਿੱਚ ਤਰਤੀਬ ਦੇਤੀ ਅੱਗੇ ਜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਪਹਿਲਾਂ, ਫਿਰ ਅਸ਼ਟਪਦੀਆਂ, ਇਸ ਤਰ੍ਹਾਂ ਫਿਰ ਸੰਤ ਸ਼ਬਦ, ਉਸ ਤੋਂ ਬਾਅਦ ਫਿਰ 12 ਆ ਗਈਆਂ, ਫਿਰ ਭਗਤਾਂ ਦੀ ਬਾਣੀ ਆ ਗਈ, ਉੱਥੇ ਜਾ ਕੇ ਸਮਾਪਤੀ ਹੋ ਜਾਂਦੀ ਹੈ। ਫਿਰ ਉਹਨਾਂ ਦੇ ਪਦੇ, ਇੱਕ ਪਦਾ, ਦੋ ਪਦਾ, ਤਿੰਨ ਪਦੇ, ਹਨਾ, ਪੰਜ ਪਦਾ, ਇਸ ਤਰ੍ਹਾਂ। ਫਿਰ ਅਸ਼ਟਪਦੀ, 8 ਪਦੇ ਵਾਲੇ ਨੂੰ ਅਸ਼ਟਪਦੀ ਕਹਿੰਦੇ ਆ। ਸੋਹਿਲੇ 16 ਪਦੇ, ਮਾਰੂ ਸੋਹਿਲੇ ਪੜ੍ਹਦੇ ਆ ਨਾ, ਉਹ 16 ਪਦੇ ਹੁੰਦੇ ਆ ਇੱਕ ਸ਼ਬਦ, ਭਾਵ ਇੱਕ ਲਾਈਨ। ਇਸ ਤਰ੍ਹਾਂ ਤਰਤੀਬ ਦਿੱਤੀ ਫਿਰ ਬਾਣੀ ਨੂੰ। ਫਿਰ ਭਗਤ ਸਾਹਿਬਾਨਾਂ ਦੀ ਇਸੇ ਤਰ੍ਹਾਂ ਬਾਣੀ ਰਚ ਕੇ, ਇਸੇ ਤਰ੍ਹਾਂ ਦੂਜੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਬਾਣੀ, ਤੀਸਰੇ, ਇਸ ਤਰ੍ਹਾਂ ਤਰਤੀਬ ਦੇ ਕੇ ਬਾਣੀ ਨੂੰ ਪੂਰਾ ਐਂ ਲੜੀ ਦੇ ਵਿੱਚ ਮਣਕਿਆਂ ਵਾਂਗੂ ਪਰੋਇਆ ਤੇ ਲੜੀ ਦੇ ਵਿੱਚ ਹੀ ਲਿਖਿਆ ਗਿਆ। ਉਹ ਕੱਲ੍ਹ ਵੀ ਵਿਚਾਰ ਹੋਈ ਸੀ ਵੀ ਤਾਂ ਕਿ ਕੋਈ ਇਹਦੇ ਵਿੱਚ ਰਲਾਵਟ ਨਾ ਕਰ ਸਕੇ ਹੁਣ, ਹਨਾ। ਕੰਨਾ ਵੀ, ਔਂਕੜ ਵੀ, ਦਲੈਂਕੜ ਵੀ ਕੋਈ ਸ਼ਬਦ ਵਿੱਚ ਐਡ ਨਹੀਂ ਕਰ ਸਕਦਾ ਸੀ, ਉਹ ਲੜੀਵਾਰ ਇਸ ਤਰ੍ਹਾਂ ਬਾਣੀ ਸਹੀਓ। ਹੁਣ ਤਾਂ ਪਦ ਛੇਦ ਬਾਣੀ ਹੈ ਨਾ, ਦੇਖੋ ਆਪਾਂ ਪੜ੍ਹਦੇ ਹਾਂ, ਸੌਖੀ ਪੜ੍ਹ ਲੈਂਦੇ ਹਾਂ, ਉਹ ਪੜ੍ਹਨੀ ਵੀ ਔਖੀ ਸੀ ਤੇ ਸੁਰਤ ਮੰਗ, ਧਿਆਨ ਮੰਗਦੀ ਸੀ ਬਾਣੀ ਉਦੋਂ।
ਆਪਣੇ ਆਪ ਧਿਆਨ ਰੱਖਣਾ ਪੈਂਦਾ ਸੀ, ਥੋੜ੍ਹਾ ਜਿਹਾ ਵੀ ਧਿਆਨ ਇੱਧਰ ਹਿੱਲ ਜਾਂਦਾ, ਪਤਾ ਹੀ ਨਹੀਂ ਲੱਗਦਾ ਜੀ ਕਿੱਥੋਂ ਸ਼ੁਰੂ ਕਰੀਏ ਤੇ ਕਿੱਥੇ ਆਪਾਂ ਛੱਡਿਆ ਸੀ, ਹੈ ਨਾ। ਜਿੰਨੇ ਵੀ ਆਪਾਂ ਦਰਬਾਰ ਸਾਹਿਬ ਤੋਂ ਹੁਕਮਨਾਮਾ ਸਾਹਿਬ ਸੁਣਦੇ ਹਾਂ ਅੰਮ੍ਰਿਤ ਵੇਲੇ ਤੋਂ ਲੈ ਕੇ, ਉੱਥੇ ਲੜੀਵਾਰ ਹੀ ਸਰੂਪ ਨੇ ਜਿਹੜੇ ਉਹ ਪ੍ਰਕਾਸ਼ ਕੀਤੇ ਜਾਂਦੇ ਆ। ਉੱਥੇ ਸਭ ਤੋਂ ਵੱਧ ਬੀੜ ਹੈ ਬਾਬਾ ਦੀਪ ਸਿੰਘ ਦੀ ਜੋ ਦਮਦਮਾ ਸਾਹਿਬ ਵਿਖੇ, ਤੇ ਇਹ ਬੀੜ ਨਹੀਂ ਉੱਥੇ ਪ੍ਰਕਾਸ਼ ਹੁੰਦੀ, ਕਿਉਂਕਿ ਇੱਥੇ ਕੀ ਹੈ ਨਾ, ਇਹ ਹਲੇ ਪਹਿਲਾ ਪ੍ਰਕਾਸ਼ ਦਿਹਾੜਾ ਬਣਾਇਆ ਜਾ ਰਿਹਾ। ਇੱਥੇ 35 ਮਹਾਂਪੁਰਖ ਨਹੀਂ, ਇੱਥੇ 34 ਮਹਾਂਪੁਰਖ ਨੇ। ਕੌਣ ਹੈ 35ਵਾਂ? ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਵਿੱਚ ਨਹੀਂ ਅਜੇ ਹੈ। ਇਹਨੂੰ ਗੁਰੂ ਦਾ ਰੂਪ ਵੀ ਨਹੀਂ ਦਿੱਤਾ, ਇਹਨੂੰ ਪੋਥੀ ਪਰਮੇਸ਼ਰ ਕਾ ਥਾਨ ਕਿਹਾ। ਪੋਥੀ ਪਰਮੇਸ਼ਰ, ਕਿਉਂਕਿ ਪੋਥੀਆਂ ਦੇ ਪਹਿਲਾਂ ਸੀ, ਫਿਰ ਇਹਨੂੰ ਇੱਕ ਜਿਲਦ ਦੇ ਵਿੱਚ ਸਤਿਗੁਰਾਂ ਨੇ ਉਸ ਰਾਮਸਰ ਸਰੋਵਰ ਦੇ ਵਿੱਚ ਭਾਈ ਗੁਰਦਾਸ ਜੀ ਤੋਂ ਬਹੁਤ ਹੀ ਰਮਣੀਕ ਜਗ੍ਹਾ ਤੇ ਕਿਤੇ ਕੋਈ ਨਹੀਂ, ਵਧੀਆ ਧਿਆਨ ਦੇ ਨਾਲ ਇਹ ਬਾਣੀ ਹੈ ਜਿਹੜੀ ਇਹ ਇੱਕ ਥਾਨ ਦੇ ਰੂਪ ਵਿੱਚ, ਜਿਹਨੂੰ ਪੋਥੀ ਪਰਮੇਸ਼ਰ ਕਾ ਥਾਨ ਕਿਹਾ ਗਿਆ, ਸਤਿਗੁਰਾਂ ਨੇ ਇਕੱਤਰ ਕਰ ਦਿੱਤੀ ਹੈ। ਭਾਈ ਬੰਨੋ ਜੀ ਨੇ ਇਹਦੀ ਜਿਲਦ ਬੰਨੀ। ਫਿਰ ਜਦੋਂ ਸਾਰੀ ਬਾਣੀ ਇਕੱਤਰ ਕੀਤੀ, ਫਿਰ ਇੰਡੈਕਸ ਵੀ ਲਿਖਣਾ ਹੁੰਦਾ ਨਾ, ਫਿਰ ਇੰਡੈਕਸ ਪੜ੍ਹਿਆ ਕਰੋ ਤੁਸੀਂ, ਕਿਤੇ ਦਰਸ਼ਨ ਕਰੋ ਸ਼ੁਰੂ ਤੋਂ। ਉਵੇਂ ਜ਼ਿਕਰੀ ਜਿਵੇਂ ਆਪਾਂ ਦੱਸਿਆ, ਉਹ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ, ਉਸ ਤਰ੍ਹਾਂ ਸ਼ਬਦਾਂ ਦਾ ਇੰਡੈਕਸ ਹੈ, ਪਹਿਲਾ ਸ਼ਬਦ, ਦੂਸਰਾ ਸ਼ਬਦ, ਹੈ ਨਾ, ਇਸ ਤਰ੍ਹਾਂ ਉਹ ਸਾਰੇ ਪੜ੍ਹੋ ਉਵੇਂ ਜ਼ਿਕਰ ਤੁਸੀਂ ਧਿਆਨ ਨਾਲ। ਕੱਲਾ ਇਹ ਵੀ ਇੱਕ ਓੰਕਾਰ ਤੋਂ ਸ਼ੁਰੂ ਕਰ ਲਿਆ, ਪਿੱਛੇ ਇੰਡੈਕਸ ਦੇਖੋ ਮੂਹਰਲੇ ਪਾਸੇ। ਫਿਰ ਇਹ ਆਦਿ ਗ੍ਰੰਥ ਹੈ, ਆਦਿ ਗ੍ਰੰਥ, ਸ੍ਰੀ ਆਦਿ ਗ੍ਰੰਥ ਕਹਿ ਲਈਏ ਨਾ। ਸੋ ਇੱਥੇ ਫਿਰ ਜਦੋਂ ਇਹ ਸਤਿਗੁਰਾਂ ਨੇ ਬਾਣੀ ਇਕੱਤਰ ਕਰਕੇ ਇਹ ਗ੍ਰੰਥ ਤਿਆਰ ਕੀਤਾ, ਤੇ ਫਿਰ ਸਤਿਗੁਰਾਂ ਨੇ ਹੁਣ ਇਹਨੂੰ ਪ੍ਰਕਾਸ਼ ਵੀ ਕਰਨਾ ਹੈ ਨਾ, ਪ੍ਰਕਾਸ਼ ਦਿਹਾੜਾ ਮਨਾਉਂਦੇ ਆ ਨਾ, ਪਹਿਲਾ ਪ੍ਰਕਾਸ਼ ਦਿਹਾੜਾ, ਇਹ ਤੋਂ ਪਹਿਲਾਂ ਨਹੀਂ। ਹੁਣ ਪ੍ਰਕਾਸ਼ ਕਰਨਾ ਹੈ ਤੇ ਰਾਤ ਦਾ ਸਮਾਂ ਹੈ, ਤੇ ਉੱਥੇ ਪਾਤਸ਼ਾਹ ਜੀ ਨੇ ਜਦੋਂ ਇਹ ਗ੍ਰੰਥ ਤਿਆਰ ਕੀਤਾ ਤੇ ਹੁਣ ਡਿਊਟੀ ਵੀ ਲਾਉਣੀ ਹੈ ਗ੍ਰੰਥੀ ਸਾਹਿਬਾਨ ਦੀ, ਹੈ ਨਾ। ਤੇ ਗ੍ਰੰਥੀ ਸਾਹਿਬਾਨ ਉਹਨਾਂ ਨੇ ਰਾਤ ਨੂੰ ਦੇਖਿਆ ਵੀ ਕਿਸ ਨੂੰ, ਕਿਉਂਕਿ ਗ੍ਰੰਥੀ ਉੱਥੇ ਹੋਰ ਵੀ ਵਿਦਵਾਨ ਬਥੇਰੇ ਸੀ, ਕੱਲਾ ਆਪਾਂ ਕੱਲਾ ਬਾਬਾ ਬੁੱਢਾ ਸਾਹਿਬ ਦੀ ਗੱਲ ਕਰਦੇ ਹਾਂ, ਵਧੀਆ ਵਧੀਆ ਵਿਦਵਾਨ ਬੈਠੇ ਸੀ, ਪਰ ਸਾਰਿਆਂ ਨੂੰ ਸਤਿਗੁਰਾਂ ਦੇ ਅੰਦਰ ਦੀ ਸੋਚ ਸੀ ਵੀ ਕਿਸ ਨੂੰ ਗ੍ਰੰਥੀ ਲਾਇਆ ਜਾਵੇ। ਇੱਥੇ ਤਾਂ ਅੱਜ ਤਾਂ ਹੁਣ ਆਪਾਂ ਹਰੇਕ ਨੂੰ ਕਹਿ ਦਿੰਦੇ ਹਾਂ, ਚੱਲ ਆ ਜਾ, ਆਪਾਂ ਤਾਂ ਤੂੰ ਆ ਜਾ ਗ੍ਰੰਥੀ। ਹੁਣ ਆਪਾਂ ਕਿਹੜਾ ਸੰਥਿਆ ਦੇਖਣੀ ਆ, ਨਾ ਉਹਦੀ ਕੋਈ ਇੰਟਰਵਿਊ ਹੈ, ਨਾ ਕੋਈ ਲੈਣਾ, ਉਹ 10 ਪਤਾ ਨਹੀਂ 2 ਕੁ ਮਹੀਨੇ ਲਾਉਂਦਾ, ਕੋਈ 2 ਕੁ ਸਾਲ ਲਾਉਂਦਾ, ਉੱਥੋਂ ਭੱਜ ਗਿਆ ਦੂਸਰੇ ਗੁਰਦੁਆਰੇ। ਆਹ ਕੰਮ ਗ੍ਰੰਥੀ ਸਾਹਿਬਾਨਾਂ ਦਾ ਤਾਂ ਕੰਮ ਆਹ ਭਾਵ ਕੀ ਹੈ, ਕਿੰਨੀ ਬੇਅਦਬੀ ਹੁੰਦੀ ਪਈ ਹੈ ਕੁਝ ਰੱਖਣ ਵਾਲਿਆਂ ਦੀ ਹੈ, ਤੇ ਜਿਹੜੇ ਆਪ ਨੇ ਉਹਨਾਂ ਨੇ ਵੀ ਕੋਈ ਤਿਆਰੀ ਨਹੀਂ ਹੈ, ਕੋਈ ਗੁਰੂ ਪ੍ਰਤੀ ਕੋਈ ਪਿਆਰ ਨਹੀਂ ਹੈ, ਗੁਰੂ ਪ੍ਰਤੀ ਕੋਈ ਜਾਣਕਾਰੀ ਨਹੀਂ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਕੀ ਕੁਝ, ਕਿੱਥੇ ਕਿੰਨਾ ਅੰਗ, ਕਿੰਨੇ ਤੇ ਬਾਣੀ, ਕਿੰਨੇ ਰਾਗ, ਕੀ ਕੁਝ ਹੈ, ਗੁਰੂ ਬਾਰੇ ਜਾਣਕਾਰੀ ਨਹੀਂ। ਤੇ ਕਈ ਬਸ ਫਿਰ ਮਾਇਆ ਖਾਤਰ ਵੀ, ਪਰ ਕੀ ਬਹੁਤ ਕੁਝ ਹੋ ਜਾਂਦਾ, ਕਹਿਣ ਦਾ ਭਾਵ ਹੈ ਨਾ ਵੀ ਇੰਨੀ ਸੋਚ ਨਾਲ ਗੁਰੂ ਗ੍ਰੰਥੀ ਸਾਹਿਬਾਨ ਰੱਖਿਆ ਗੁਰੂ ਅਰਜਨ ਸਾਹਿਬ ਜੀ ਨੇ। ਉਹਨੂੰ ਸੋਚਿਆ ਵੀ ਬਾਬਾ ਬੁੱਢਾ ਜੀ, ਅੰਦਰ ਅੰਦਰ ਖਿਆਲ ਆਇਆ ਰਾਤ ਨੂੰ ਸੇਵਾ ਕਰਦੇ ਪਏ ਨੇ। ਧਿਆਨ ਰੱਖੋ, ਬਾਬਾ ਬੁੱਢਾ ਸਾਹਿਬ ਜੀ ਉਹ ਨੇ ਜਿਹੜੇ 12 ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਿਲਦੇ ਨੇ ਕੱਥੂ ਨੰਗਲ।
ਤੇ 6 ਗੁਰੂ ਸਾਹਿਬਾਨਾਂ ਤੱਕ ਉਹਨਾਂ ਨੇ ਗੁਰਤਾ ਗੱਦੀ ਦਾ ਤਿਲਕ ਦਿੱਤਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਗੁਰਮੁਖੀ ਸਿਖਾਈ ਹੈ, ਬਹੁਤ ਵੱਡਾ ਉਹਨਾਂ ਦਾ ਯੋਗਦਾਨ। ਜਦੋਂ ਦੇਖੀ ਪਰਫਾਰਮੈਂਸ ਪਾਤਸ਼ਾਹ ਜੀ ਨੇ ਵੀ ਉਹ ਤਿਆਰ ਹੈ। ਤੇ ਉਮਰ ਕਿੰਨੀ ਹੈ? 98 ਸਾਲ। ਤੇ ਅੱਜ ਆਪਾਂ ਕਹਿੰਦੇ 98 ਸਾਲ ਦਾ ਗ੍ਰੰਥੀ ਲਾਉਣਾ, ਨਾ ਜੀ ਨਾ, ਇਹ ਤਾਂ ਭਾਈ ਇਹ ਤਾਂ ਬਜ਼ੁਰਗ ਹੋ ਗਿਆ। ਪਰ ਧਿਆਨ ਰੱਖਿਓ, ਗੁਰਮੁਖ ਕਦੇ ਬੁੱਢੇ ਨਹੀਂ ਜਿਨ ਅੰਤਰ ਸੁਰਤ। ਗੱਲ ਤਾਂ ਸੁਰਤ ਦੀ ਹੈ, ਸੁਰਤ ਚੜ੍ਹਦੀ ਕਲਾ 'ਚ ਹੋਵੇ 100 ਸਾਲ ਦਾ ਬੰਦਾ ਵੀ ਗ੍ਰੰਥੀ ਰੱਖਿਆ ਜਾ ਸਕਦਾ ਹੈ। 100 ਸਾਲ ਦਾ, 98 ਸਾਲ ਦੀ ਉਮਰ ਹੈ, 125 ਸਾਲ ਦੇ ਹੋ ਕੇ ਜੋਤੀ ਜੋਤ ਸਮਾਏ ਨੇ। ਧਿਆਨ ਰੱਖਿਓ ਬਾਬਾ ਬੁੱਢਾ ਜੀ, ਜਿਹਦੇ ਵਿੱਚੋਂ 112 ਸਾਲ ਸੇਵਾ ਕੀਤੀ ਹੈ ਗੁਰੂ ਘਰ ਦੀ। ਚੜ੍ਹਦੀ ਕਲਾ ਆਪਾਂ ਕਹਿੰਦੇ ਹਾਂ ਗ੍ਰੰਥੀ ਸਾਹਿਬਾਨ, ਸਤਿਕਾਰ ਬਹੁਤ ਹੈ, ਇਹੋ ਜਿਹੀ ਗੱਲ ਨਹੀਂ ਹੈ, ਪਰ ਰੱਖਣ ਵਾਲੇ ਵੀ ਦੇਖੋ ਕਿਹਨੇ ਰੱਖਿਆ, ਕੀ ਸੋਚ ਕੇ ਰੱਖਿਆ, ਤੇ ਫਿਰ ਸਤਿਕਾਰ ਵੀ ਬਹੁਤ ਮਿਲਿਆ। ਬਾਬਾ ਬੁੱਢਾ ਸਾਹਿਬ ਜੀ ਨੂੰ ਸਿਲੈਕਟ ਕੀਤਾ ਗਿਆ, ਬੁਲਾਇਆ ਗਿਆ ਵੀ ਤੁਸੀਂ ਆਓ, ਕਿਉਂਕਿ ਉੱਥੇ ਸੇਵਾ ਕਰਦੇ ਪਏ ਸੀਗੇ। ਫੇਰ ਕੀ ਹੋਇਆ, ਅੰਮ੍ਰਿਤ ਵੇਲਾ ਹੋਇਆ। ਰਾਤ ਦੇ ਸਮੇਂ ਇਹ ਸਾਰੀ ਗੱਲਬਾਤ ਹੋਈ ਵੀ ਆਪਾਂ ਅੰਮ੍ਰਿਤ ਵੇਲੇ ਕਿੱਥੇ ਦਰਬਾਰ ਸਾਹਿਬ ਦੇ ਵਿੱਚ, ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪ੍ਰਕਾਸ਼ ਕਰਨਾ ਹੈ। ਇਹ ਸ੍ਰੀ ਹਰਿਮੰਦਰ ਸਾਹਿਬ ਬਣ ਚੁੱਕਾ ਹੈ, ਤਿਆਰੀ ਹੈ ਉੱਥੇ। ਮੰਜੀ ਸਾਹਿਬ ਕਹਿ ਲਓ, ਪੀੜ੍ਹਾ ਸਾਹਿਬ ਕਹਿ ਲਓ, ਕੋਈ ਪਲੰਘ ਸਾਹਿਬ ਕਹਿੰਦੇ ਹਨ, ਉੱਥੇ ਸਾਰਾ ਕੁਝ ਤਿਆਰੀ ਕਰਕੇ ਵੀ ਸਵੇਰੇ ਪ੍ਰਕਾਸ਼ ਕਰਨਾ ਹੈ। ਸੰਗਤਾਂ ਕੀਰਤਨ ਕਰਦੀਆਂ, ਜੋਸ਼ ਦੇ ਵਿੱਚ ਨੇ, ਚਾਅ ਦੇ ਵਿੱਚ ਨੇ, ਬਾਣੀ ਪੜ੍ਹਦੀਆਂ ਨੇ। ਦੇਖੋ ਇੰਨਾ ਇੰਨਾ ਚਾਅ ਹੁੰਦਾ ਸੀ, ਬਾਣੀ ਯਾਦ ਹੁੰਦੀ ਸੀ ਸੰਗਤਾਂ ਦੇ ਬਾਣੀ ਉਦੋਂ ਬਹੁਤ, ਪੋਥੀਆਂ ਕੋਲੇ ਹੁੰਦੀਆਂ ਸੀ ਨਾ, ਬਾਣੀ ਲਿਖਦੇ ਬਹੁਤ ਹੁੰਦੇ ਸੀਗੇ, ਪੜ੍ਹਦੇ ਬਹੁਤ ਹੁੰਦੇ ਸੀ। ਫੇਰ ਕੀ ਹੋਇਆ, ਸ਼ਾਮ ਦੇ ਸਮੇਂ ਉੱਤੇ ਬਾਬਾ ਬੁੱਢਾ ਜੀ ਨੂੰ ਬੁਲਾਇਆ ਗਿਆ। ਉੱਥੋਂ ਫਿਰ ਨਗਰ ਕੀਰਤਨ ਦੇ ਰੂਪ ਵਿੱਚ ਸੰਗਤਾਂ ਬਾਬਾ ਬੁੱਢਾ ਜੀ ਦੇ ਸੀਸ ਉੱਤੇ ਗੁਰੂ ਸਾਹਿਬ ਦਾ ਸਰੂਪ ਹੈ ਨਾ ਤੇ ਚੌਰ ਸਾਹਿਬ ਕਰਦੇ ਨੇ ਗੁਰੂ ਅਰਜਨ ਸਾਹਿਬ ਜੀ ਆਪ। ਸੰਗਤਾਂ ਪਿੱਛੇ ਕੀਰਤਨ ਕਰਦੀਆਂ ਆਉਂਦੀਆਂ ਨੇ। ਭਾਈ ਸੱਤਾ ਬਲਮੰਡਾ ਉਹਨਾਂ ਨੇ ਵੀ ਕੀਰਤਨ ਕੀਤਾ, ਸਤਿਗੁਰਾਂ ਨੇ ਆਪ ਵੀ ਕੀਰਤਨ ਕੀਤਾ। ਇੰਨਾ ਚਾਅ ਆ ਕੇ ਫਿਰ ਦਰਬਾਰ ਸਾਹਿਬ ਦੇ ਵਿੱਚ ਹੁਣ ਉਹ ਰਸਤੇ ਆਉਂਦੇ ਪਏ ਨੇ, ਕਿਉਂਕਿ ਰਾਮਸਰ ਜਿਹੜਾ ਗੁਰਦੁਆਰਾ ਇਹ ਅੱਗੇ ਹੈ, ਉੱਥੋਂ ਨਗਰ ਕੀਰਤਨ ਹੁਣ ਵੀ ਉਸੇ ਰਸਤੇ ਹੀ ਆਉਂਦਾ ਹੈ। ਨਗਰ ਕੀਰਤਨ ਜਦੋਂ ਪਹਿਲਾ ਪ੍ਰਕਾਸ਼ ਦਿਹਾੜਾ ਮਨਾਉਂਦੇ ਆ ਨਾ, ਉਸੇ ਭਾਵੇਂ ਉਹ ਰਸਤਾ ਬਹੁਤ ਭੀੜਾ ਹੋ ਚੁੱਕਾ ਹੈ, ਪਰ ਨਗਰ ਕੀਰਤਨ ਉਸੇ ਰਸਤੇ ਹੀ ਆਉਣਾ ਹੈ। ਸੰਗਤ ਭਾਵੇਂ ਥੋੜ੍ਹੀ ਥੋੜ੍ਹੀ ਆ ਜਾਏ, ਹੌਲੀ ਹੌਲੀ ਆ ਜਾਵੇ, ਪਰ ਰਸਤਾ ਨਹੀਂ ਬਦਲਿਆ, ਕਿਉਂਕਿ ਜਿਸ ਰਸਤੇ ਗੁਰੂ ਅਰਜਨ ਸਾਹਿਬ ਜੀ ਪਹਿਲ ਸਤਿਗੁਰਾਂ ਦੇ ਸਰੂਪ ਨੂੰ ਬਾਬਾ ਬੁੱਢਾ ਜੀ ਦੇ ਸੀਸ 'ਤੇ ਇੱਥੇ ਲੈ ਕੇ ਆਏ ਸੀ, ਉਸੇ ਰਸਤੇ ਦੀ ਨਗਰ ਕੀਰਤਨ ਆਏ ਵਾਰ ਉੱਥੋਂ ਸ਼ੁਰੂ ਹੁੰਦਾ ਹੈ, ਆ ਕੇ ਫਿਰ ਇੱਥੇ ਸਮਾਪਤੀ ਹੁੰਦੀ ਹੈ। ਤੇ ਪ੍ਰਕਾਸ਼ ਕਰ ਲਿਆ ਪੀੜਾ ਸਾਹਿਬ ਤੇ ਬਹੁਤ ਵਧੀਆ ਐ ਸਜਾ ਕੇ ਹਨਾ, ਵਧੀਆ ਸਤਿਗੁਰਾਂ ਦੇ। ਤੇ ਬਾਬਾ ਬੁੱਢਾ ਜੀ ਨੂੰ ਕਿਹਾ, ਬਾਬਾ ਬੁੱਢਾ ਖੋਲੋ ਗ੍ਰੰਥ, ਲਿਓ ਆਵਾਜ਼ਾਂ ਸੁਣੈ ਸਮ ਪੰਥ। ਬਾਬਾ ਜੀ ਪ੍ਰਕਾਸ਼ ਕਰੋ, ਆਵਾਜ਼ਾਂ ਲਓ। ਆਵਾਜ਼ਾਂ ਹੁੰਦਾ ਸੀ ਪਹਿਲਾਂ, ਆਵਾਜ਼ ਦੇਣੀ, ਹੈ ਨਾ। ਅੱਜ ਆਪਾਂ ਉਹਨੂੰ ਵਾਕ ਕਹਿ ਲੈਂਦੇ ਹਾਂ, ਹੁਕਮਨਾਮਾ ਕਹਿ ਲੈਂਦੇ ਹਾਂ, ਮੁੱਖ ਵਾਕ ਕਹਿ ਲੈਂਦੇ ਹਾਂ। ਗੱਲ ਤਾਂ ਬਾਣੀ ਦੀ ਸ਼ਬਦ ਦੀ ਹੈ ਨਾ। ਉਦੋਂ ਆਵਾਜ਼ਾਂ ਕਿਹਾ ਜਾਂਦੀ, ਆਵਾਜ਼ ਲਓ। ਕਾਫੀ ਚਿਰ ਇਹ ਚੀਜ਼, ਇਹ ਸ਼ਬਦ ਚੱਲਦਾ ਰਿਹਾ ਹੈ, ਬਾਬਾ ਜੀ ਤੁਸੀਂ ਆਵਾਜ਼ ਦਿਓ। ਅੱਜ ਵੀ ਕਈ ਪੁਰਾਣੇ ਬਜ਼ੁਰਗ ਨੇ, ਬੀਬੀਆਂ ਨੇ ਜਿਹੜੇ ਪਿਆਰ ਰੱਖਦੀਆਂ ਬਹੁਤ ਤਰ੍ਹਾਂ, ਉਹ ਹੁਕਮਨਾਮਾ ਨਹੀਂ ਕਹਿੰਦੀਆਂ ਵੀ ਵਾਕ ਲਓ, ਨਹੀਂ ਬਾਬਾ ਜੀ ਆਵਾਜ਼ਾਂ ਲਓ। ਅੱਜ ਵੀ ਉਹ ਆਵਾਜ਼ਾਂ ਕਹਿੰਦੀਆਂ, ਕਿਉਂਕਿ ਜੁੜੇ ਹੋਏ ਨੇ ਬਹੁਤ। ਮਾੜੀ ਗੱਲ ਨਹੀਂ ਵੀ ਵਾਕ ਉਹ ਬਦਲ ਗਿਆ, ਠੀਕ ਹੈ। ਗੁਰਵਾਕ ਨਿਰਮਲ ਸਦਾ ਚਾਨਣ, ਬਾਣੀ ਵਿੱਚ ਵੀ ਪੜ੍ਹ ਕੇ ਹਟਿਆ ਨਾ ਵਾ। ਇਹ ਗੁਰੂ ਦਾ ਵਾਕ ਬਸ ਇਹੀ ਹੈ, ਗੁਰਵਾਕ ਨਿਰਮਲ ਸਦਾ ਚਾਨਣ। ਤੇ ਇਹਨੂੰ ਹੁਕਮਨਾਮੇ ਦੇ ਵਿੱਚ ਵੀ ਹੁਣ ਆਪਾਂ ਲਿਖ ਦਿੰਦੇ ਹਾਂ, ਹਨਾ। ਸਤਿਗੁਰਾਂ ਨੇ ਫਿਰ ਮਾਫ ਕਰਨਾ, ਭਾਈ ਬਾਬਾ ਬੁੱਢਾ ਜੀ ਨੇ, ਇੱਥੇ ਬਾਬਾ ਬੁੱਢਾ ਜੀ ਹੈ। ਇੱਕ ਬਾਬਾ ਸ਼ਬਦ, ਇੱਕ ਸੰਤ ਸ਼ਬਦ, ਇੱਕ ਭਾਈ ਸ਼ਬਦ ਆਮ ਨਹੀਂ ਹੈਗੇ, ਇਹ ਵੀ ਧਿਆਨ ਰੱਖਿਓ ਤੁਸੀਂ, ਕਦੇ ਵੀ ਵਿਚਾਰ ਕਰਾਂਗੇ ਇਹਦੀ, ਆਪਾਂ ਨੂੰ ਸਮਾਂ ਨਹੀਂ ਹੈਗਾ। ਬਾਬਾ ਬੁੱਢਾ ਜੀ, ਕਿਉਂਕਿ ਗੱਲਾਂ ਹੀ ਬਾਬੇ ਦਾ ਨਾਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ੁਰੂ ਤੋਂ ਹੀ ਰੱਖ ਦਿੱਤਾ। ਕਹਿੰਦੇ ਗੱਲ ਹੈ ਤੂੰ ਬੱਚਾ ਤੇ ਗੱਲਾਂ ਕਰਦਾ ਬੁੱਢਿਆਂ ਵਾਲੀਆਂ, ਤੂੰ ਤਾਂ ਬਾਬਾ ਹੈ। ਬਸ ਉੱਥੋਂ ਨਾਂ ਟਿਕਿਆ ਫਿਰ 13 ਸਾਲ ਦੀ ਉਮਰ ਦੇ ਵਿੱਚ ਹੀ ਬਾਬਾ। ਤੇ ਬਾਬੇ ਤਾਂ ਛੋਟੇ ਛੋਟੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੇ ਬਾਬੇ ਨੇ, ਕਿਉਂਕਿ ਸੁਰਤ ਉੱਚੀ ਹੈ, ਮਨ ਨੀਵਾਂ ਹੈ। ਆਪਾਂ ਹੁਣ ਹਰੇਕ ਨੂੰ ਬਾਬਾ ਕਹਿੰਦੇ ਹਾਂ, ਬਹੁਤ ਵੱਡਾ ਅਰਥ ਹੈ ਬਾਬੇ ਦਾ। ਆਪਾਂ ਗੱਲਾਂ ਇਹ ਗੱਲ ਵੀ ਦਾੜਾ ਚਿੱਟਾ ਬਾਬਾ ਜੀ, ਨਹੀਂ ਨਹੀਂ, ਬਾਬਿਆਂ ਵਾਲੇ ਕੰਮ, ਸੁਰਤ ਉੱਚੀ। ਸੋ ਉੱਥੇ ਪ੍ਰਕਾਸ਼ ਹੋਇਆ ਤੇ ਹੁਕਮਨਾਮਾ ਆਇਆ ਸੰਤਾਂ ਕੇ ਸੂਹੀ ਮਹੱਲਾ ਪਹਿਲਾ, ਸੂਹੀ ਮਹੱਲਾ ਪੰਜਵਾਂ, ਮਾਫ ਕਰਨਾ, ਗੁਰੂ ਅਰਜਨ ਸਾਹਿਬ ਦੀ ਬਾਣੀ ਦੇ ਵਿੱਚੋਂ ਕੀ ਆਇਆ? ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ RAM।
ਆਇਆ ਰਾਮ
ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਭਇਆ ਜਗ ਅੰਤਰ, ਲਾਥੇ ਸਬਲ ਵਸੂਰੇ। ਪੂਰਨ ਪੁਰਖ ਅਚੁੱਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰੱਖਿਆ ਪਰਮੇਸ਼ਰ, ਨਾਨਕ ਨਾਮ।
ਧਿਆਇਆ।
ਇਹਦੇ ਚਾਰ ਬੰਦ ਨੇ, ਆਪਾਂ ਇੱਕੋ ਹੀ ਪੜ੍ਹਿਆ, ਚਾਰ ਬੰਦ ਹੋਰ ਨੇ ਅੱਗੇ ਤਿੰਨ। ਪੂਰਾ ਜਦੋਂ ਵੀ ਇਸ ਤਰ੍ਹਾਂ ਆਉਂਦਾ ਨਾ ਪੂਰਾ ਸ਼ਬਦ ਬੰਦਾਂ ਦੇ ਵਿੱਚ, ਨਾਨਕ ਚਾਰੇ ਪਾਸੇ ਬੰਦਾਂ ਚ ਆਉਂਦਾ, ਇਹ ਇੱਕ ਨਹੀਂ ਪੜ੍ਹਨਾ ਹੁੰਦਾ, ਚਾਰੇ ਹੀ ਪੜ੍ਹਨੇ ਹੁੰਦੇ ਆ। ਫਿਰ ਸੰਤ ਆ ਗਏ, ਸੰਤ ਦਾ ਹੁਕਮਨਾਮਾ ਵੀ ਉਹਨੇ ਸੰਤ ਪੜ੍ਹਨੇ ਪੈਂਦੇ ਆ। ਜੇ ਰਾਮਕਲੀ ਰਾਗ ਦੇ ਆ ਜੋ ਪੰਜ ਪੌੜੀਆਂ ਪੜ੍ਹਨੀਆਂ ਪੈਂਦੀਆਂ, ਜੇ 12 ਮਾਹਾਂ ਦੇ ਵਿੱਚੋਂ ਆ ਜੇ ਤਾਂ ਪੂਰਾ ਪੜ੍ਹਨਾ ਪੈਂਦਾ।
ਇਹ ਚੀਜ਼ਾਂ ਬਹੁਤ ਕਾਊਂਟ ਕਰਦੀਆਂ ਨੇ, ਇਹ ਚੀਜ਼ਾਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ। ਸੋ ਸਤਿਗੁਰਾਂ ਦੇ ਇਹ ਹੁਕਮਨਾਮਾ ਆਇਆ ਭਾਈ, ਸੰਗਤਾਂ ਨੇ ਸੁਣਿਆ, ਸੰਤਾਂ ਕੀ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਰਾਮ।
ਕੀਰਤਨ ਹੋਇਆ, ਸੋਹਿਲਾ ਸਾਹਿਬ ਦੇ ਪਾਠ ਹੋਏ, ਰਹਿਰਾਸ ਸਾਹਿਬ ਦੇ ਪਾਠ ਹੋਏ। ਸ਼ਾਮ ਨੂੰ ਫਿਰ ਹੁਣ ਸੁੱਖ ਆਸਨ ਵੀ ਕਰਨਾ ਹੈ ਨਾ ਸਤਿਗੁਰਾਂ ਨੂੰ। ਫਿਰ ਉੱਥੇ ਕੋਠਾ ਸਾਹਿਬ ਜਿੱਥੇ ਗੁਰੂ ਅਰਜਨ ਸਾਹਿਬ ਜੀ ਆਪ ਵਿਸ਼ਰਾਮ ਕਰਦੇ ਸੀ, ਆਪ ਪੈਂਦੇ ਸੀ, ਅੱਜ ਉਹ ਪਲੰਗ ਤੇ ਉਸ ਪੀੜ੍ਹਾ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਸੁੱਖ ਆਸਨ ਹੋਇਆ ਤੇ ਆਪ ਗੁਰੂ ਸਾਹਿਬ ਥੱਲੇ ਪੈਂਦੇ ਰਹੇ, ਆਪ ਉੱਥੇ ਹੀ ਪੈਂਦੇ ਰਹੇ ਥੱਲੇ ਗੁਰੂ ਸਾਹਿਬ। ਗੁਰੂ ਸਾਹਿਬ ਨੂੰ ਬਹੁਤ ਪਿਆਰ, ਬਾਣੀ ਨਾਲ ਪਿਆਰ ਸੀ। ਇਹਦੇ ਉਹਨਾਂ ਦੀ ਬਾਣੀ ਤੋਂ ਪਤਾ ਲੱਗਦਾ, ਜਦੋਂ ਉਹਨਾਂ ਦਾ ਸ਼ਬਦ ਪੜ੍ਹਦੇ ਆ ਨਾ, ਹਮਾਰੀ ਪਿਆਰੀ ਅੰਮ੍ਰਿਤ ਧਾਰੀ ਇੱਕ ਨਿਮਖ ਨਾ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰ ਤਾਰੀ ਰੇ, ਖਿਨ ਰਮ ਗੁਰਗਮ ਹਰਦਮ ਨਹਿ ਜਮ, ਨਾਨਕ ਕੰਠ ਉਰ ਆਰੀ ਰੇ।
ਟਾਰੀ ਰੇ। ਧਾਰੀ ਰੇ।
ਇੰਨਾ ਪਿਆਰ ਸੀ, ਇੱਕ ਨਿਮਖ ਪਾਲ ਵਾਸਤੇ ਵੀ ਮਨ ਤੋਂ ਬਾਣੀ ਨੂੰ ਨਹੀਂ ਸੀ ਵਿਸਾਰਦੇ। ਇੱਕ ਨਿਮਖ ਵਾਸਤੇ, ਨਿਮਖ ਦਾ ਕਿੰਨੀ ਸਮਾਂ ਹੁੰਦਾ, ਅੱਖ ਝਮਕਣ ਦਾ ਸਮਾਂ ਵੀ ਬਾਣੀ ਤੋਂ ਪਰੇ ਨਹੀਂ ਹੁੰਦੇ ਸੀ, ਐਵੇਂ ਨਹੀਂ ਸੀ ਹਿੱਦੀ ਹੋਈ। ਧਿਆਨ ਰੱਖਿਓ, ਇਹ ਇੱਕ ਬਹੁਤ ਵੱਡਾ ਪੱਖ ਸੀਗਾ। ਆਹ ਬਹੁਤ ਵੱਡਾ, ਐਡਾ ਵੱਡਾ ਜਿਹੜਾ ਸਾਨੂੰ ਸਤਿਗੁਰਾਂ ਨੇ ਖਜ਼ਾਨਾ ਬਖਸ਼ਿਆ। ਫਿਰ ਇੱਥੇ ਕੀ ਹੋਇਆ? ਪ੍ਰਕਾਸ਼ ਹੋਇਆ, ਪਹਿਲਾ ਪ੍ਰਕਾਸ਼ ਦਿਹਾੜਾ, ਉਸ ਤੋਂ ਬਾਅਦ ਸੰਪੂਰਨਤਾ ਦਿਵਸ, ਉਹ ਆਪਾਂ ਕੱਲ੍ਹ ਦੇ ਸਮੇਂ ਵਿੱਚ, ਤੇ ਨਾਲ ਹੀ ਗੁਰਤਾ ਗੱਦੀ ਦਿਵਸ ਹੈ ਜਿਹੜਾ, ਉਹ ਉਹਨਾਂ ਦੋਹਾਂ ਨੂੰ ਆਪਾਂ ਰਲਾ ਕੇ, ਕਿਉਂਕਿ ਥੋੜ੍ਹਾ ਜਿਹਾ ਸਮੇਂ ਨਾਲ ਆਪਾਂ ਸਮਾਪਤੀ ਕਰੀਏ, ਸਮੇਂ ਦੇ ਵਿੱਚ ਹੀ ਆਪਾਂ ਰਹਿ ਕੇ ਜਿਹੜਾ ਹੈ ਸੰਗਤਾਂ ਨੇ ਫਿਰ ਕੰਮ ਕਾਰ ਵੀ ਕਰਨਾ ਹੁੰਦਾ ਹੈ। ਆਓ ਇੱਥੋਂ ਤੱਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਪਹਿਲਾ ਇਹ 1604 ਨੂੰ ਈਸਵੀ ਨੂੰ, ਹੈ ਨਾ, ਡੇਟ ਡੂਟ ਇੱਧਰ ਹੋਈ ਵੀ ਹੈ, ਕੋਈ ਕਿਵੇਂ ਨਾਨਕਸ਼ਾਹੀ ਕੈਲੰਡਰ ਮੁਤਾਬਕ ਦੀ ਤਰ੍ਹਾਂ 1 ਸਤੰਬਰ, ਕੁਝ ਕਿਵੇਂ, ਹੈ ਨਾ, ਉਹ ਡੇਟ ਇੱਧਰ ਹੋਈ ਪਈ ਹੈ, ਉਹ ਹਜੇ ਅੰਦਰ ਭਿੰਨ ਭਾਵ ਹੈਗਾ। ਪਰ 1604 ਈਸਵੀ, ਕਿਉਂਕਿ 1603 ਦੇ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ, 1604 ਦੇ ਵਿੱਚ ਪ੍ਰਕਾਸ਼ ਹੋ ਗਿਆ। ਫਿਰ ਇਸ ਤਰ੍ਹਾਂ ਭਾਈ ਪਹਿਲਾ ਪ੍ਰਕਾਸ਼ ਦਿਹਾੜਾ ਪੋਥੀ ਪਰਮੇਸ਼ਰ ਕਾ ਥਾਨ ਰੂਪ ਦੇ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਦੇ ਲੜ ਸਤਿਗੁਰਾਂ ਨੇ, ਸ਼ਬਦ ਦੇ ਲੜ ਪਹਿਲੇ ਲੱਗੇ ਸੀ, ਫਿਰ ਅੱਜ ਸਾਨੂੰ ਇੱਕ ਸ਼ਬਦ ਦਾ ਗ੍ਰੰਥ ਮਿਲ ਗਿਆ ਜਿਹਨੂੰ ਅਸੀਂ ਅੱਜ ਨਮਸਕਾਰ ਕੀਤਾ। ਫਿਰ ਆਓ ਬਾਕੀ ਵਿਚਾਰ ਕੱਲ੍ਹ ਦੇ ਸਮੇਂ ਵਿੱਚ। ਸਾਰੀਆਂ ਸੰਗਤਾਂ ਦਾ ਧੰਨਵਾਦ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਬਾਣੀ ਬਾਣੀ ਦੇ ਧਾਰਨੀ ਬਣਾ ਕੇ ਰੱਖਣ। ਫਿਰ ਅਸੀਂ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ, ਅਰਦਾਸ ਬੇਨਤੀ, ਹੁਕਮਨਾਮਾ ਸਮਾਪਤ।